ਮੈਂ 15 ਸਾਲ ਤੋਂ ਇਹ ਗੱਲ ਜਾਣਦਾ ਕਿ ਕਿੰਨੇ ਬੰਦੇ ਅਕਾਲੀ ਦਲ ਦਾ ਪ੍ਰਧਾਨ ਬਣਨ ਲਈ ਤਰਲੋ ਮੱਛੀ ਨੇ, ਉਹਨਾਂ 'ਚ ਕਿੰਨੇ ਬਾਬੇ ਸ਼ਾਮਲ ਨੇ, ਕਿੰਨੇ ਗੁਰਦੁਆਰਾ ਪ੍ਰਬੰਧਕ ਦੇ ਅਹੁਦੇਦਾਰ ਸ਼ਾਮਲ ਨੇ। ਕੋਈ ਵੀ ਜਿਹੜਾ ਖਿਡਾਰੀ ਹੈ ਇਸ ਸਾਰੇ ਖੇਡੇ ਦਾ, ਇੱਕ ਦਾਅ ਨਹੀਂ ਖੇਡ ਰਿਹਾ, ਉਹਦੀਆਂ ਕਈ ਥਾਵਾਂ ਤੇ ਕੁੰਡੀਆਂ ਸਾਰਿਆਂ ਦੀਆਂ।
ਜਿਹੜੀ ਹੁਣ ਤਾਜੀ ਘਟਨਾ ਵਾਪਰੀ ਹਰਪ੍ਰੀਤ ਸਿੰਘ ਹੁਣਾਂ ਵਾਲੀ, ਤਿੰਨ ਮੈਂਬਰੀ ਕਮੇਟੀ ਨੇ ਉਹਨਾਂ ਨੂੰ ਫਾਰਗ ਕਰਤਾ ਵੀ ਬਸ ਹੁਣ ਤੁਸੀਂ ਨਹੀਂ, ਹੁਣ ਹੋਰ।
ਖੇਡ ਤਾਂ ਸਾਰੀ ਰਾਜਨੀਤਿਕ ਸੀਗੀ, ਫੈਸਲਾ ਕਰਾਉਣ ਦੀ ਵੀ, ਕਰਨ ਦੀ ਵੀ, ਉਦੋਂ ਬਾਅਦ ਉਹਦੇ ਹੱਕ ਜਾਂ ਵਿਰੋਧ 'ਚ ਜਾਣ ਦੀ ਵੀ। ਤੁਸੀਂ ਅਜੇ ਥੋੜ੍ਹੇ ਦਿਨਾਂ ਨੂੰ ਹੋਰ ਰੁਕੋ ਤੁਹਾਨੂੰ ਸਾਰੀ ਖੇਡ ਹੋਰ ਖੁੱਲ੍ਹ ਜਾਏਗੀ ਹੌਲੀ ਹੌਲੀ। ਬਹੁਤੇ ਬੰਦੇ ਉਦੋਂ ਬੋਲੇ ਖੁੱਲ੍ਹ ਕੇ ਜਿੱਦੇ ਅਹੁਦੇ ਤੋਂ ਮੁਕਤ ਕਰਤੇ ਅਗਲੇ ਧੱਕੇ ਨਾਲ।
ਜਿੱਦਾਂ ਸਰਬੱਤ ਖਾਲਸਾ ਵਰਗੇ ਜਿਹੜੇ ਵੱਡੇ ਸਿੱਖਾਂ ਨੇ ਇਕੱਠ ਕੀਤੇ ਆ, ਉੱਥੇ ਇੱਕੋ ਮੰਗ ਸੀ ਜੀ, ਇਹ ਟੱਬਰ ਨੂੰ ਲਾਂਭੇ ਕਰੋ, ਨਵੇਂ ਬੰਦੇ ਲੈ ਕੇ ਆਓ, ਅੰਮ੍ਰਿਤਧਾਰੀ ਬੰਦੇ ਲੈ ਕੇ ਆਓ, ਉਹਨਾਂ ਨੂੰ ਇਸ ਪਾਰਟੀ ਦੇ ਵਿੱਚ ਸ਼ਾਮਲ ਕਰੋ।
ਐਂ ਨਹੀਂ ਸੀ ਅੱਜ ਹੀ ਅੱਖਾਂ ਖੁੱਲ੍ਹੀਆਂ ਸੀ ਬੰਦੇ ਨੂੰ ਲੱਗੇ ਵੀ ਆਹ ਬੜੇ ਮਾੜੇ ਬੰਦੇ ਪੰਥ ਦੇ ਖਿਲਾਫ ਕੰਮ ਕਰਦੇ ਨੇ। ਇਹ ਲਿਫਾਫਿਆਂ ਵਾਲੀ ਗੱਲ ਆਮ ਤਾਂ ਹੈ ਨਹੀਂ ਗੀ ਨਾ। ਜਿਸ ਬੰਦੇ ਦੀ ਬਦਨਾਮੀ ਹੈ, ਜਿਸ ਤਰ੍ਹਾਂ ਦਾ ਉਹਦਾ ਕਿਰਦਾਰ ਹੈ, ਉਹਨੇ ਜਿੰਨੇ ਬੰਦੇ ਚੁਣੇ ਨੇ ਆਪਣੇ ਕਿਰਦਾਰ ਤੋਂ ਵੱਖਰੇ ਚੁਣੇ ਹੋਣਗੇ। ਗੁਰਦੁਆਰੇ ਦੇ ਪ੍ਰਧਾਨ ਲਈ ਜਾਂ ਜਥੇਦਾਰੀ ਪਦਵੀ ਲਈ ਕਿੱਦਾਂ ਸੋਚ ਸਕਦੇ?
ਤਾਂ ਆਮ ਸਿੱਖ ਕੀ ਕਰਨ?
ਹੁਣ ਜਿੰਨੇ ਬੰਦੇ ਅਹੁਦਿਆਂ ਤੋਂ ਲਾਹੇ ਨੇ ਉਹਨਾਂ ਨੇ, ਉਹ ਤੁਹਾਨੂੰ ਇਹ ਗੱਲ ਦੱਸ ਦੇਣਗੇ ਪੱਕਾ।